ਬਸ ਠੀਕ ਹੈ, ਠੀਕ ਹੈ ਇੱਥੇ।
ਵਾਹਿਗੁਰੂ ਵਾਹਿਗੁਰੂ। ਚਲੋ ਆਓ।
ਸੋਨੂ ਵਾਲੀ ਗੱਡੀ ਓਪਨ ਆ ਪਿੱਛੋਂ ਤੇ ਲੰਗਰ ਲਾ ਕੇ ਉੱਚ ਬਹਿ ਜਾਂਦੇ ਆ।
ਵਾਹਿਗੁਰੂ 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 ਵਾਹਿਗੁਰੂ।
ਆਓ ਲਵਾਓ ਸਮਾਨ ਬਾਬਾ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਸ
ਠੀਕ ਹੈ, ਠੀਕ ਹੈ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਆਓ।
ਸੋਨੂ ਵਾਲੀ ਗੱਡੀ ਓਪਨ ਆ ਪਿੱਛੋਂ ਤੇ ਲੰਗਰ ਲਾ ਕੇ ਉੱਚ ਬਹਿ ਜਾਂਦੇ ਆ।
ਵਾਹਿਗੁਰੂ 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 ਵਾਹਿਗੁਰੂ।
ਆਓ ਲਵਾਓ ਸਮਾਨ ਬਾਬਾ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਸ
ਠੀਕ ਹੈ, ਠੀਕ ਹੈ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਆਓ।
ਸੋਨੂ ਵਾਲੀ ਗੱਡੀ ਓਪਨ ਆ ਪਿੱਛੋਂ ਤੇ ਲੰਗਰ ਲਾ ਕੇ ਉੱਚ ਬਹਿ ਜਾਂਦੇ ਆ।
ਵਾਹਿਗੁਰੂ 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 ਵਾਹਿਗੁਰੂ।
ਆਓ ਲਵਾਓ ਸਮਾਨ ਬਾਬਾ ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।